ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੰਦਾ ਜਿਉਂਦੇ ਜੀ ਆਪਣੇ ਆਪ ਨੂੰ ਬੜੇ ਕੰਮਾਂ 'ਚ ਉਲਝਾਈ ਰੱਖਦਾ ਹੈ, ਬੜੀਆਂ ਜ਼ਿੰਮੇਵਾਰੀਆਂ ਉਹਨੇ ਚੁੱਕੀਆਂ ਹੁੰਦੀਆਂ ਨੇ ਤੇ ਉਹਨੂੰ ਹਮੇਸ਼ਾ ਇਹ ਲੱਗਦਾ ਹੈ ਕਿ ਇਹ ਕੰਮ ਸਿਰਫ ਮੈਂ ਹੀ ਕਰ ਸਕਦਾ ਤੇ ਜੇ ਕੱਲ੍ਹ ਨੂੰ ਮੈਨੂੰ ਕੁਝ ਹੋ ਗਿਆ ਤਾਂ ਮੇਰੇ ਤੋਂ ਬਾਅਦ ਇਹ ਕੰਮ ਕਿਵੇਂ ਹੋਣਗੇ, ਜਿਹੜੀਆਂ ਜ਼ਿੰਮੇਵਾਰੀਆਂ ਮੈਂ ਨਿਭਾ ਰਿਹਾ ਉਹ ਕਿਵੇਂ ਪੂਰੀਆਂ ਹੋਣਗੀਆਂ। ਤੇ ਉਹਨੂੰ ਲੱਗਦਾ ਮੇਰੇ ਪਿੱਛੋਂ ਮੇਰੀ ਫੈਮਿਲੀ ਨੂੰ ਬੜਾ ਔਖਾ ਹੋ ਜਾਣਾ ਹੈ। ਪਰ ਇਹ ਬੰਦੇ ਦਾ ਵਹਿਮ ਹੀ ਹੁੰਦਾ ਹੈ। ਜਦ ਕੋਈ ਚਲਿਆ ਜਾਂਦਾ ਹੈ ਨਾ, ਉਹਦੀ ਫੈਮਿਲੀ, ਉਹਦੇ ਘਰ ਦੇ ਬਹੁਤ ਦੁਖੀ ਹੁੰਦੇ ਨੇ, ਬਹੁਤ ਰੋਂਦੇ ਨੇ, ਪਰ ਕਿਸੇ ਦੀ ਜ਼ਿੰਦਗੀ ਰੁਕਦੀ ਨਹੀਂ ਹੈ। ਸਾਰੇ ਕੰਮ ਵੀ ਉਸੇ ਤਰ੍ਹਾਂ ਹੀ ਹੋਈ ਜਾਂਦੇ ਹੈ। ਜਿਹੜੀ ਜ਼ਿੰਮੇਵਾਰੀਆਂ ਉਹ ਨਿਭਾ ਰਿਹਾ ਹੁੰਦਾ ਨਾ, ਉਹ ਵੀ ਪੂਰੀ ਹੋਈ ਜਾ ਰਹੀਆਂ ਹੁੰਦੀਆਂ। ਬਸ ਉਹ ਜਾਣ ਵਾਲਾ ਹੀ ਚਲਾ ਜਾਂਦਾ ਹੈ। ਇਹ ਗੱਲ ਨਾ ਮੈਂ ਆਪਣੀ ਫੈਮਿਲੀ 'ਚ ਆਪਣੇ ਘਰੇ ਦੇਖੀ ਹੈ। 2 ਸਾਲ ਪਹਿਲਾਂ ਨਾ ਮੇਰੇ ਫਾਦਰ ਬੜੇ ਬਿਮਾਰ ਹੋਏ ਤੇ ਸਾਨੂੰ ਅਖੀਰ ਪਤਾ ਸੀਗਾ ਕਿ ਇਹਨਾਂ ਨੇ ਹੁਣ ਬਚਣਾ ਨਹੀਂ ਹੈ। ਉਹਨਾਂ ਨੂੰ ਵੀ ਸ਼ਾਇਦ ਇਹ ਗੱਲ ਦੀ ਸਮਝ ਆਈ ਹੋਈ ਸੀਗਾ ਕਿ ਮੈਂ ਸ਼ਾਇਦ ਬਚਣਾ ਨਹੀਂ, ਪਰ ਉਹਨਾਂ ਨੂੰ ਨਾ ਕਈ ਕੰਮਾਂ ਦੀ ਬੜੀ ਫਿਕਰ ਜਿਹੀ ਰਹਿੰਦੀ ਸੀ ਤੇ ਉਹ ਸਭ ਤੋਂ ਵੱਡੀ ਫਿਕਰ ਹੁੰਦੀ ਸੀ ਉਹਨਾਂ ਨੂੰ ਮੇਰੇ ਬ੍ਰਦਰ ਦੇ ਬੱਚਿਆਂ ਨੂੰ ਸਕੂਲ ਛੱਡਣ ਲਿਆਉਣ ਦੀ, ਕਿਉਂਕਿ ਜਦ ਤੋਂ ਬੱਚਿਆਂ ਨੂੰ ਸਕੂਲ ਪਾਇਆ ਸੀ ਨਾ, ਉਹ ਆਪੇ ਹੀ ਉਹਨਾਂ ਨੂੰ ਸਕੂਲ ਤੋਂ ਲੈਂਦੇ ਸੀ, ਆਪੇ ਹੀ ਛੱਡਦੇ ਸੀ। ਉਹਨਾਂ ਨੇ ਆਪਣਾ ਇਹ ਬੜਾ ਫਿਕਸ ਰੱਖਿਆ ਹੋਇਆ ਸੀਗਾ ਕਿ ਉਹਨਾਂ ਨੂੰ ਸਕੂਲ ਛੱਡਣਾ ਤੇ ਲੈਣਾ ਮੇਰੀ ਜ਼ਿੰਮੇਵਾਰੀ ਹੈ। ਮੇਰੇ ਬ੍ਰਦਰ ਭਾਬੀ ਦੋਨੋਂ ਵਰਕਿੰਗ ਹੈ। ਫਾਦਰ ਇਹ ਜ਼ਿੰਮੇਵਾਰੀ ਬੜੀ ਸ਼ਿੱਦਤ ਨਾਲ ਨਿਭਾ ਰਹੇ ਸੀ। ਉਹ ਉਸ ਟਾਈਮ ਤੇ ਨਾ ਕਿਤੇ ਵੀ ਇੱਧਰ ਉੱਧਰ ਨਹੀਂ ਸੀ ਜਾਂਦੇ, ਉਹ ਸਕੂਲ ਟਾਈਮ ਤੋਂ ਪਹਿਲਾਂ ਬਾਹਰ ਜਾ ਕੇ ਖੜੇ ਹੋ ਜਾਂਦੇ ਸੀ ਤੇ ਸਵੇਰੇ ਟਾਈਮ ਤੋਂ ਪਹਿਲਾਂ ਪਹੁੰਚਾ ਦਿੰਦੇ ਸੀ। ਗਰਮੀ ਸਰਦੀ ਇਹ ਉਹਨਾਂ ਦੀ ਰੂਟੀਨ ਸੀਗੀ, ਉਹਨਾਂ ਨੂੰ ਰੋਜ਼ ਸਕੂਲ ਛੱਡਣਾ। ਤੇ ਅਖੀਰਲੇ ਟਾਈਮ ਵੀ ਉਹਨਾਂ ਨੂੰ ਨਾ ਉਹੀ ਫਿਕਰ ਸੀਗਾ। ਇੱਕ ਦਿਨ ਉਹ ਮੇਰੇ ਮਦਰ ਨੂੰ ਕਹਿੰਦੇ ਆ ਕਿ ਜੇ ਰੱਬ ਮੈਨੂੰ 5-7 ਸਾਲ ਹੋਰ ਦੇ ਦੇਵੇ ਨਾ, ਤੇ ਇੰਨੇ ਕੁ ਨਾਲੇ ਬੱਚੇ ਵੱਡੇ ਹੋ ਜਾਣਗੇ ਤੇ ਤੁਹਾਨੂੰ ਪਿੱਛੋਂ ਔਖਾ ਨਹੀਂ ਹੋਊਗਾ। ਮੇਰੇ ਬ੍ਰਦਰ ਦਾ ਨਾਂ ਲੈ ਕੇ ਕਹਿੰਦੇ ਕਿ ਨਹੀਂ, ਉਹਨੂੰ ਬੜਾ ਔਖਾ ਹੋ ਜਾਣਾ ਹੈ। ਪਰ ਉਹ ਚਲੇ ਗਏ, ਛੱਡ ਗਏ ਸਾਨੂੰ। ਉਹਨਾਂ ਦੇ ਜਾਣ ਮਗਰੋਂ ਨਾ ਸਾਰੇ ਕੰਮ ਉਵੇਂ ਹੀ ਹੋਈ ਗਏ, ਕਿਉਂਕਿ ਹਰ ਚੀਜ਼ ਦਾ ਆਲਟਰਨੇਟ ਵੀ ਹੁੰਦਾ ਹੈ। ਬੱਚਿਆਂ ਲਈ ਸਕੂਲ ਬੱਸ ਲਾ ਦਿੱਤੀ ਗਈ, ਜਿੱਥੇ ਪਹਿਲਾਂ ਰਿਸ਼ਤੇਦਾਰੀ 'ਚ, ਗਲੀ ਗੁਆਂਢ ਸਾਰਿਆਂ ਦੇ ਦੁੱਖ ਸੁੱਖ 'ਚ ਉਹ ਜਾ ਕੇ ਖੜਦੇ ਸੀ, ਉੱਥੇ ਹੁਣ ਮੇਰਾ ਬ੍ਰਦਰ ਜਾ ਕੇ ਖੜਦਾ ਹੈ। ਉਹ ਤਾਂ ਚਲੇ ਗਏ, ਪਰ ਪਿੱਛੋਂ ਕੰਮ ਕੋਈ ਨਹੀਂ ਰੁਕਿਆ। ਸਾਰਾ ਕੁਝ ਉਵੇਂ ਹੀ ਹੋਈ ਜਾ ਰਿਹਾ ਹੈ। ਜਿਹੜੇ ਕੰਮ ਉਹ ਕਰਦੇ ਸੀ, ਉਹ ਕੰਮ ਵੀ ਹੋਈ ਜਾ ਰਹੇ ਹੈ। ਜਿਹੜੀ ਜ਼ਿੰਮੇਵਾਰੀਆਂ ਉਹ ਨਿਭਾ ਰਹੇ ਸੀ, ਉਹ ਵੀ ਪੂਰੀ ਹੋਈ ਜਾ ਰਹੀ ਹੈ। ਗੱਲ ਕੀ ਕਿ ਬੰਦਾ ਆਪਣੇ ਆਪ ਨੂੰ ਫਿਕਰ ਲਾ ਕੇ ਬੈਠਾ ਹੁੰਦਾ, ਬੰਦਾ ਵਹਿਮ ਪਾਲੀ ਬੈਠਾ ਹੁੰਦਾ ਕਿ ਮੇਰੇ ਤੋਂ ਬਾਅਦ ਕੀ ਬਣੂਗਾ, ਪਰ ਇਹ ਵਹਿਮ ਹੀ ਹੁੰਦਾ ਹੈ। ਜਾਣ ਵਾਲੇ ਚਲੇ ਜਾਂਦੇ ਨੇ, ਸਾਰੀਆਂ ਫਿਕਰਾਂ ਨਾਲ ਲੈ ਜਾਂਦੇ ਨੇ, ਪਰ ਪਿੱਛੋਂ ਸਭ ਕੁਝ ਉਵੇਂ ਹੀ ਚੱਲੀ ਜਾਂਦਾ ਹੈ। ਕੋਈ ਕੰਮ ਨਹੀਂ ਰੁਕਦਾ, ਕਿਸੇ ਦੀ ਜ਼ਿੰਦਗੀ ਖੜਦੀ ਨਹੀਂ, ਪਰ ਉਹ ਜਾਣ ਵਾਲਾ ਹੀ ਨਹੀਂ ਰਹਿੰਦਾ।